ਸਤਿ ਸ਼੍ਰੀ ਅਕਾਲ, ਮੈਂ ਕਮਲਪ੍ਰੀਤ ਕੌਰ, DAYANAND PUBLIC SCHOOL PANDUSAR Nabha ਤੋਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਨਾਂਵ ਬਾਰੇ ਪੜਾਂਗੇ। ਨਾਂਵ, ਆਓ ਇਸ ਦੀ ਪਰਿਭਾਸ਼ਾ ਬਾਰੇ ਜਾਣਦੇ ਹਾਂ ਕਿ ਨਾਂਵ ਕਿਸ ਨੂੰ ਕਹਿੰਦੇ ਨੇ। ਕਿਸੇ ਥਾਂ, ਵਸਤੂ, ਜੀਵ, ਕਿਸੇ ਥਾਂ ਦੇ ਨਾਂ ਨੂੰ, ਵਸਤੂ ਦੇ, ਜੀਵ ਦੇ, ਵਿਅਕਤੀ ਦੇ ਨਾਂ ਨੂੰ ਨਾਂਵ ਕਹਿੰਦੇ ਨੇ। ਜਿਵੇਂ ਫੁੱਲ, ਰਮਨ, ਸੰਗਰੂਰ ਆਦਿ। ਮਤਲਬ ਮੁੰਡਾ, ਕੁੜੀ, ਕਿਸ ਦਾ ਨਾਂ, ਕਿਸੇ ਸ਼ਹਿਰ ਦਾ ਨਾਂ, ਵਿਅਕਤੀ ਦੇ ਨਾਂ ਨੂੰ, ਸਥਾਨ ਦੇ ਨਾਂ ਨੂੰ ਨਾਂਵ ਕਿਹਾ ਜਾਂਦਾ ਹੈ। ਅੱਗੇ ਆ ਗਈਆਂ ਨਾਂਵ ਦੀਆਂ ਕਿਸਮਾਂ। ਨਾਂਵ ਪੰਜ ਪ੍ਰਕਾਰ ਦੇ ਹੁੰਦੇ ਨੇ। ਆਮ ਨਾਂਵ ਜਾਂ ਜਾਤੀਵਾਚਕ ਨਾਂਵ ਵੀ ਕਹਿੰਦੇ ਨੇ ਉਸਨੂੰ, ਖਾਸ ਨਾਂਵ ਜਾਂ ਨਿਜਵਾਚਕ ਨਾਂਵ, ਇਕੱਠਵਾਚਕ ਨਾਂਵ, ਵਸਤੂਵਾਚਕ ਨਾਂਵ ਅਤੇ ਭਾਵਵਾਚਕ ਨਾਂਵ। ਆਮ ਨਾਂਵ ਜਾਂ ਜਾਤੀਵਾਚਕ ਨਾਂਵ, ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਜੀਵ ਜਾਂ ਸਥਾਨ ਦੀ ਸਮੁੱਚੀ ਜਾਤੀ ਦਾ ਬੋਧ ਕਰਾਉਣ, ਉਹਨਾਂ ਨੂੰ ਆਮ ਨਾਂਵ ਜਾਂ ਜਾਤੀਵਾਚਕ ਨਾਂਵ ਕਿਹਾ ਜਾਂਦਾ ਹੈ। ਜਿਵੇਂ ਕਿਤਾਬ, ਬੱਸ, ਸ਼ਹਿਰ ਆਦਿ। ਜਿਵੇਂ ਮੁੰਡਾ, ਕੁੜੀ, ਪਿੰਡ, ਸ਼ਹਿਰ ਆਦਿ, ਇਹ ਸਾਰੇ ਕੀ ਹੈ? ਸਮੁੱਚੀ ਜਾਤੀ ਦਾ ਬੋਧ ਕਰਾਉਂਦੇ ਨੇ, ਇਹਨਾਂ ਨੂੰ ਆਮ ਨਾਂਵ ਕਿਹਾ ਜਾਂਦਾ ਹੈ। ਜਿਵੇਂ ਬੱਚਾ ਬਹੁਤ ਖੁਸ਼ ਹੈ, ਇਸ ਵਿੱਚ ਬੱਚਾ ਕੀ ਹੈ? ਆਮ ਨਾਂਵ। ਅਗਲੀ ਜਿਹੜੀ ਕਿਸਮ ਹੈ ਸੈਕਿੰਡ, ਖਾਸ ਨਾਂਵ ਜਾਂ ਨਿਜਵਾਚਕ ਨਾਂਵ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਖਾਸ ਵਿਅਕਤੀ, ਜੀਵ, ਸਥਾਨ, ਵਸਤੂ ਦੇ ਨਾਂ ਦਾ ਬੋਧ ਹੁੰਦਾ ਹੋਵੇ, ਉਸ ਨੂੰ ਖਾਸ ਨਾਂਵ ਜਾਂ ਨਿਜਵਾਚਕ ਨਾਂਵ ਕਿਹਾ ਜਾਂਦਾ ਹੈ। ਜਿਵੇਂ ਇਸ ਦੇ ਵਿੱਚ ਉਦਾਹਰਨ ਦਿੱਤੀ ਗਈ ਹੈ, ਮਹਾਤਮਾ ਗਾਂਧੀ, ਸ਼੍ਰੀ ਕ੍ਰਿਸ਼ਨ, ਸਤਲੁਜ, ਬਿਆਸ। ਮਤਲਬ ਕਿਸੇ, ਜਿਵੇਂ ਆਪਾਂ ਕਹਿ ਦਈਏ ਕਿ ਸ਼ਹਿਰ ਦਾ ਨਾਂ ਨਾਭਾ, ਪਟਿਆਲਾ, ਕਿਸ ਦਾ ਨਾਂ, ਜਿੱਦਾਂ ਮੇਰਾ ਨਾਂ ਕਮਲ ਹੈ, ਜੋ ਕਿਸੇ ਦੇ ਨਾਂ ਦਾ ਮਤਲਬ ਬੋਧ ਕਰਾਉਣ, ਉਹਨਾਂ ਨੂੰ ਖਾਸ ਨਾਂਵ ਕਿਹਾ ਜਾਂਦਾ ਹੈ। ਅੱਗੇ ਹੈ ਵਸਤੂਵਾਚਕ ਨਾਂਵ। ਜਿਹੜੇ ਸ਼ਬਦਾਂ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਦਾ ਬੋਧ ਹੁੰਦਾ ਹੈ, ਗਿਆਨ ਹੁੰਦਾ ਹੈ, ਉਹਨਾਂ ਨੂੰ ਵਸਤੂਵਾਚਕ ਨਾਂਵ ਕਿਹਾ ਜਾਂਦਾ ਹੈ। ਜਿਵੇਂ ਤੇਲ, ਪੈਟਰੋਲ, ਪਾਣੀ ਆਦਿ। ਤੇਲ, ਪੈਟਰੋਲ, ਪਾਣੀ, ਇਹ ਸਾਰੀਆਂ ਚੀਜ਼ਾਂ ਕੀ ਨੇ? ਤੋਲੀਆਂ ਜਾਂ ਮਿਣੀਆਂ ਜਾ ਸਕਦੀਆਂ ਨੇਗੀਆਂ। ਜਿਵੇਂ ਉਦਾਹਰਨ ਦਿੱਤੀ ਹੈ, ਪਾਣੀ ਦਿਨੋਂ ਦਿਨ ਘਟ ਰਿਹਾ ਹੈ, ਇਸ ਦੇ ਵਿੱਚ ਪਾਣੀ ਕੀ ਹੈ? ਵਸਤੂਵਾਚਕ ਨਾਂਵ ਹੈ। ਅੱਗੇ ਹੈ ਇਕੱਠਵਾਚਕ ਨਾਂਵ। ਜਿਨ੍ਹਾਂ ਸ਼ਬਦਾਂ ਤੋਂ ਵਿਅਕਤੀਆਂ ਜਾਂ ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਇਕੱਠ ਦਾ, ਸਮੂਹ ਦਾ ਬੋਧ ਹੁੰਦਾ ਹੈ, ਉਸ ਨੂੰ ਇਕੱਠਵਾਚਕ ਨਾਂਵ ਕਹਿੰਦੇ ਨੇ। ਜਿਵੇਂ ਫੌਜ, ਜਲੂਸ, ਸ਼੍ਰੇਣੀ, ਸਭਾ ਆਦਿ। ਅੱਜ ਸਾਡੇ ਸ਼ਹਿਰ ਵਿੱਚ ਜਲੂਸ ਨਿਕਲਿਆ ਹੈ, ਇਸ ਵਿੱਚ ਜਲੂਸ ਜਿਹੜਾ ਹੈ ਉਹ ਇਕੱਠਵਾਚਕ ਨਾਂਵ ਹੈ। ਮਤਲਬ ਜਿਸ ਤੋਂ ਕਿਸੇ ਇਕੱਠ ਦਾ ਗਿਆਨ ਹੋਵੇ, ਉਸ ਨੂੰ ਇਕੱਠਵਾਚਕ ਨਾਂਵ ਕਿਹਾ ਜਾਂਦਾ ਹੈ। ਅੱਗੇ ਹੈ ਭਾਵਵਾਚਕ ਨਾਂਵ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਭਾਵ, ਗੁਣ ਜਾਂ ਹਾਲਤ ਦਾ ਭਾਵ, ਗੁਣ ਜਾਂ ਹਾਲਤ ਦਾ ਗਿਆਨ ਹੋਵੇ ਅਤੇ ਭਾਵ ਮਤਲਬ ਇਹਨਾਂ ਨੂੰ ਵੇਖਿਆ ਜਾਂ ਛੂਹਿਆ ਨਾ ਜਾ ਸਕੇ, ਸਿਰਫ ਮਹਿਸੂਸ ਕੀਤਾ ਜਾ ਸਕੇ, ਉਸ ਨੂੰ ਭਾਵਵਾਚਕ ਨਾਮ ਕਹਿੰਦੇ ਨੇ। ਜਿਵੇਂ ਖੁਸ਼ੀ, ਗਮੀ, ਇਮਾਨਦਾਰੀ, ਉਦਾਸੀ, ਬਚਪਨ, ਬੁਢਾਪਾ, ਇਹ ਸਾਰੀਆਂ ਅਜਿਹੀਆਂ ਨੇ ਜਿਨ੍ਹਾਂ ਨੂੰ ਮਤਲਬ ਵੇਖਿਆ ਨਹੀਂ ਜਾ ਸਕਦਾ, ਨਾ ਛੂਹਿਆ ਜਾ ਸਕਦਾ, ਸਿਰਫ ਮਹਿਸੂਸ ਕੀਤਾ ਜਾ ਸਕਦਾ। ਇਮਾਨਦਾਰੀ ਨਾਲ ਤਰੱਕੀ ਸੰਭਵ ਹੈ। ਇਸ ਵਿੱਚ ਇਮਾਨਦਾਰੀ ਜਿਹੜੀ ਹੈ ਉਹ ਭਾਵਵਾਚਕ ਨਾਮ ਹੈ। ਧੰਨਵਾਦ। ਸੋ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਨਾਮ ਦੀ ਸਮਝ ਆਈ ਹੋਵੇਗੀ।